ਇੱਕ ਨਰਮ ਸੁਭਾਅ ਵਾਲੀ ਤੇ ਚੰਗੀ ਸੋਚ ਵਾਲੀ ਕੁੜੀ ਨੇਹਾ, ਜਿਸ ਨੂੰ ਤੁਸੀਂ ਜਾਣਦੇ ਹੋਵੋਗੇ, ਜਿਸ ਦੀ ਇੱਕ ਵੀਡੀਓ ਨੇ ਸਾਰੇ ਪੰਜਾਬ ਦੇ ਦਿਲਾਂ 'ਚ ਆਪਣੀ ਥਾਂ ਬਣਾਈ ਸੀ। ਉੱਥੋਂ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਲਗਭਗ ਦਸ ਦਿਨ ਪਹਿਲਾਂ ਉਸ ਦੀ ਮੌਤ ਹੋ ਚੁੱਕੀ ਹੈ, ਜੋ ਕਿ ਉਸ ਦੇ ਸਹੁਰੇ ਪਰਿਵਾਰ ਵੱਲੋਂ ਜ਼ਹਿਰ ਦੇ ਕੇ ਕੀਤੀ ਗਈ ਦੱਸਿਆ ਜਾ ਰਿਹਾ ਹੈ। ਨੇਹਾ ਦੀ ਮੌਤ ਮਗਰੋਂ ਕਈ ਲੋਕਾਂ ਵੱਲੋਂ ਦੱਸਿਆ ਗਿਆ ਕਿ ਉਸ ਨੂੰ ਦਾਜ ਦੀ ਮੰਗ ਕਰਕੇ ਤੰਗ ਕੀਤਾ ਜਾਂਦਾ ਸੀ। ਹੁਣ ਨੇਹਾ ਦੇ ਪਰਿਵਾਰ ਵੱਲੋਂ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਸ ਦੇ ਪਿਓ ਜੀ ਕਹਿੰਦੇ ਨੇ ਕਿ ਜਦ ਅਸੀਂ ਆਪਣੀ ਧੀ ਨੂੰ ਲੈਣ ਪਹੁੰਚੇ ਤਾਂ ਉੱਥੇ ਨੇਹਾ ਦੇ ਸਿਰ ਵਿੱਚੋਂ ਕੰਘਾ, ਕਛਹਿਰਾ ਤੇ ਕੜਾ ਉਤਾਰਿਆ ਹੋਇਆ ਸੀ। ਉਸ ਦੇ ਪੰਜੇ ਕਕਾਰ ਉਤਾਰੇ ਹੋਏ ਸਨ। ਅਸੀਂ ਤੁਹਾਨੂੰ ਦੱਸੀਏ ਕਿ ਨੇਹਾ ਹਿੰਦੂ ਪਰਿਵਾਰ ਤੋਂ ਸੀ, ਪਰ ਉਸਨੇ ਅੰਮ੍ਰਿਤ ਛਕਿਆ ਹੋਇਆ ਸੀ। ਹੁਣ ਪੇਕੇ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਸਹੁਰਿਆਂ ਨੇ ਉਸ ਦੇ ਅੰਮ੍ਰਿਤ ਛਕਣ ਦੀ ਗੱਲ ਨੂੰ ਲੈ ਕੇ ਤੰਗ ਕੀਤਾ, ਉਸ ਨੂੰ ਆਂਡਾ, ਮੀਟ ਤੇ ਮੱਛੀ ਬਣਾ ਕੇ ਦੇਣ ਲਈ ਧੱਕਾ ਦਿੱਤਾ ਜਾਂਦਾ ਸੀ। ਹੋਰ ਵੀ ਜਿਵੇਂ ਕੋਈ ਨਵੀਂ ਅਪਡੇਟ ਮਿਲਦੀ ਹੈ, ਅਸੀਂ ਤੁਹਾਡੇ ਨਾਲ ਲਾਜ਼ਮੀ ਸਾਂਝੀ ਕਰਾਂਗੇ। ਚੈਨਲ ਤੇ ਬਣੇ ਰਹੋ, ਸਬਸਕ੍ਰਾਈਬ ਜ਼ਰੂਰ ਕਰ ਲਵੋ। ਰੱਬ ਰਾਖਾ।